ਜੇ ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਦਸ ਅਸ਼ਟਪਦੀਆਂ ਆਪਣੀਆਂ ਸੰਪੂਰਨ ਹੋ ਗਈਆਂ ਸੀ। ਅਗਲਾ ਸ਼ਲੋਕ ਸ਼ੁਰੂ ਹੁੰਦਾ ਹੈ, ਕਰਨ ਕਾਰਨ ਪ੍ਰਭ ਏਕ ਹੈ ਬਿਸਰਾਮ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਣੈ। ਨਾਣੇ ਦੀ ਆਵਾਜ਼ ਉਚਾਰਨ ਹੋਵੇ ਤੇ ਬਲਿਹਾਰਣੇ ਨਹੀਂ ਪੜਨਾ, ਬਲਿਹਾਰਣੈ ਦਲਾਵਾਂ ਲੱਗੀਆਂ। ਜਲ ਥਲ ਮਹੀਅਲ ਸੋਏ ਅਸ਼ਟਪਦੀ। ਕਰਨ ਕਰਾਵਨ ਕਰਨੈ, ਜੋ ਕਰਨੇ ਨਹੀਂ ਪੜਨਾ, ਕਰਨੈ ਪੜਨਾ, ਦਲਾਵਾਂ ਲੱਗੀਆਂ। ਜੋ ਤਿਸ ਭਾਵੈ ਸੋਈ ਹੋਗ, ਖਿਨ ਮਹਿ ਥਾਪ ਉਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾ ਵਾਰਾ, ਹੁਕਮੇ ਧਾਰ ਅਧਰ ਰਹਾਵੈ। ਇਹਨੂੰ ਅਧਰ ਨਹੀਂ ਪੜਨਾ, ਕਈ ਸੰਗਤਾਂ ਅਧਰ ਪੜ ਜਾਂਦੀਆਂ। ਜਿਹੜਾ ਐੜਾ ਸੰਬੰਧਕ ਲਾਉਣਾ ਹੈ, ਅਧਰ ਰਹਾਵੈ, ਰਹਾਵੇ ਨਹੀਂ ਪੜਨਾ, ਰਹਾਵੈ।
ਅਧਰ
ਹੁਕਮੇ ਉਪਜੈ, ਉਪਜੇ ਨਹੀਂ ਪੜਨਾ, ਉਪਜੈ। ਹੁਕਮ ਸਮਾਵੈ, ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ, ਕਰ ਕਰ ਦੇਖੈ ਆਪਣੀ ਵਡਿਆਈ, ਦੇਖੈ ਦਲਾਵਾਂ ਲੱਗੀਆਂ। ਨਾਨਕ ਸਭ ਮਹਿ ਮਹਿ ਤੇ ਬਿਸਰਾਮ ਰਹਿਆ ਸਮਾਈ। ਪ੍ਰਭ ਭਾਵੈ, ਹੁਣ ਸੰਗਤਾਂ ਕਈ ਪੜ ਜਾਂਦੀਆਂ ਪ੍ਰਭ ਭਾਵੇ, ਭਾਵੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦਲਾਵਾਂ, ਇਹ ਧਿਆਨ ਰੱਖਣਾ ਜਿੱਥੇ ਦੋ ਦਲਾਵਾਂ ਲੱਗੀਆਂ ਉੱਥੇ ਦੋ ਦਲਾਵਾਂ ਦੀ ਆਵਾਜ਼ ਨਿਕਲੇ। ਪ੍ਰਭ ਭਾਵੈ ਮਾਨੁਖ ਗਤ ਪਾਵੈ, ਮਨੁੱਖ ਨਹੀਂ ਪੜਨਾ ਇਹਨੂੰ, ਸੰਗਤਾਂ ਪੜ੍ਹਦੇ ਮਨੁੱਖ, ਮਨੁੱਖ ਤਾਂ ਬਣੇਗਾ ਜੇ ਮੰਮੇ ਨੂੰ ਕੰਨਾ
ਨਾ ਆਵੇਗਾ।
ਹਾਂ, ਜੇ ਕੰਨਾ ਕੱਢਦੇ ਫਿਰ ਮਨੁੱਖ ਬਣਦਾ। ਇੱਥੇ ਮੰਮੇ ਨੂੰ ਕੰਨਾ ਲਾ ਕੇ ਉਚਾਰਨ ਹੋਣਾ ਮਾਨੁਖ, ਹਾਂ, ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾ ਪਾਥਰ ਤਰਾਵੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾ ਹਰ ਗੁਣ ਭਾਖੈ, ਰਾਖੈ ਭਾਖੈ ਤਰਾਵੈ ਦਲਾਵਾਂ ਦਲਾਵਾਂ ਦੇ ਨਾਲ।
ਮਾਨੁਖ।
ਪ੍ਰਭ ਭਾਵੈ ਤਾ ਪਤਤ ਉਧਾਰੈ, ਪਤਿਤ ਨਹੀਂ ਪੜਨ ਨੂੰ, ਪਤਤ ਪਿਛਲਾ ਤੱਤਾ ਜਿਹੜਾ ਵੱਖਰਾ ਕਰਕੇ ਪਤਤ, ਪਤਤ ਹਾਂ, ਉਧਾਰੈ ਆਪ ਤਰੈ ਕਰੈ ਆਪਣ ਵਿਚਾਰੈ, ਦੋਹਾ ਸ੍ਰੇਆ ਕਾ ਆਪ ਸੁਆਮੀ ਖੇਲੈ ਬਿਗਸੈ ਦਲਾਵਾ, ਅੰਤਰ ਜਾਮੀ ਜੋ ਭਾਵੈ ਸੋ ਕਾਰ ਕਰਾਵੈ, ਕਰਾਵੈ ਤੇ ਦਲਾਵਾਂ ਲੱਗੀਆਂ ਧਿਆਨ ਰੱਖਣਾ।
ਪਤਤ।
ਨਾਨਕ ਦ੍ਰਿਸ਼ਟੀ ਅਵਰ ਨਾ ਆਵੈ। ਕਹੋ ਮਾਨੁਖ ਤੇ ਕਿਆ ਹੋਏ ਆਵੈ, ਇਸ ਦਾ ਉਚਾਰਨ ਆਪਾਂ ਪਿੱਛੇ ਸਿੱਖਿਆ, ਮਾਨੁਖ, ਮਨੁੱਖ ਨਹੀਂ ਪੜਨਾ, ਮਾਨੁਖ। ਤੇ ਕਿਆ ਹੋਏ ਆਵੈ ਜੋ ਤਿਸ ਭਾਵੈ, ਦਲਾਵਾ ਸੋਈ ਕਰਾਵੈ। ਇਸ ਕੈ ਹਾਥ ਹੋਏ ਤਾ ਸਭ ਕਿਛ ਲੇ, ਲੇ ਲੱਲੇ ਲਾ ਈੜੀ ਸਿਆਰੀ ਲੇ ਹਾਂ, ਜੋ ਤਿਸ ਭਾਵੈ ਸੋਈ ਕਰੇ, ਕਰੇ ਹਾਂ, ਅੰਨ ਜਾਣਤ, ਇੱਥੇ ਵਿਸਰਾਮ।
ਲੇ। ਕਰੇ।
ਵੇਖਿਆ ਮਹਿ ਰਚੈ, ਰਚੈ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਰਚੇ ਨਹੀਂ ਪੜਨਾ, ਰਚੈ। ਜੇ ਜਾਣਤ ਆਪਣ ਆਪ ਬਚੈ, ਦਲਾਵਾਂ ਲੱਗੀਆਂ। ਭਰਮੇ ਭੂਲਾ ਦਹਿ ਦਿਸ ਧਾਵੈ, ਧਾਵੇ ਨਹੀਂ ਪੜਨਾ, ਧਾਵੈ ਪੜਨਾ। ਨਿਮਖ ਮਾਹੇ ਚਾਰ ਕੁੰਟ ਫਿਰ ਆਵੈ, ਕਰ ਕਿਰਪਾ ਜਿਸ ਆਪਣੀ ਭਗਤ ਦੇ ਦੇ ਫਿਰ ਅਪਸ਼ ਪੜ ਕੇ ਪਿੱਛੇ ਈੜੀ ਸਿਆਰੀ।
ਹਾਂਜੀ।
ਨਾਨਕ ਤੇ ਜਨ ਨਾਮ ਮਲੇ ਮਲੇ ਈੜੀ ਸਿਆਰੀ ਲਾਉਣੀ। ਖਿਨ ਮਹਿ ਨੀਚ ਕੀਟ ਕੋ ਰਾਜ, ਪਾਰ ਬ੍ਰਹਮ, ਇੱਥੇ ਵਿਸਰਾਮ। ਗਰੀਬ ਨਿਵਾਜ, ਜਾ ਕਾ ਦ੍ਰਿਸ਼ਟ ਕਛੂ ਨਾ ਆਵੈ, ਆਵੇ ਨਹੀਂ ਪੜਨਾ, ਆਵੈ। ਤਿਸ ਤਤ ਕਾਲ ਦਹਿ ਦਿਸ ਪ੍ਰਗਟਾਵੈ। ਜਾ ਕੋ ਆਪਣੀ ਕਰੈ ਬਖਸ਼ੀਸ, ਕਰੇ ਨਹੀਂ ਪੜਨਾ, ਕਰੈ ਪੜਨਾ। ਤਾ ਕਾ ਲੇਖਾ ਨਾ ਗਣੈ ਜਗਦੀਸ਼, ਜਗਦੀਸ਼ ਅਧਕ ਲਾ ਕੇ ਜਗਦੀਸ਼। ਜੀਉ ਪਿੰਡ ਸਭ ਤਿਸ ਕੀ ਰਾਸ, ਘਟ ਘਟ ਪੂਰਨ ਬ੍ਰਹਮ ਨਿਵਾਸ। ਘਟ ਘਟ ਪੂਰਨ, ਇੱਥੇ ਵਿਸਰਾਮ ਹੈ, ਬ੍ਰਹਮ ਪ੍ਰਗਾਸ। ਆਪਣੀ ਬਣਤ ਆਪ ਬਣਾਈ, ਆਪਣੀ ਬਣਤ, ਇੱਥੇ ਵਿਸਰਾਮ, ਆਪ ਬਣਾਈ। ਨਾਨਕ ਜੀਵੈ, ਜੀਵੇ ਨਹੀਂ ਪੜਨਾ, ਜੀਵੈ, ਦਲਾਵਾਂ ਲੱਗੀਆਂ, ਧਿਆਨ ਰੱਖਣਾ। ਦੇਖ ਵਡਾਈ। ਇਸ ਕਾ ਬਲ ਨਾਹੀ ਇਸ ਹਾਥ, ਕਰਨ ਕਰਾਵਨ ਸਰਬ ਕੋ ਨਾਥ। ਆਗਿਆਕਾਰੀ, ਇਹ ਇਕੱਠਾ ਪੜਨਾ, ਆਗਿਆਕਾਰੀ, ਇੱਥੇ ਵਿਸਰਾਮ। ਬਪਰਾ ਜੀਉ ਜੋ ਤਿਸ ਭਾਵੈ ਸੋਈ ਫੁਨ ਥੀਓ। ਕਬਹੂ, ਇੱਥੇ ਦਲੈਂਕੜਾ ਦੇ ਨਾਲ ਕਬਹੂ, ਹਾਂ।
ਕਬਹੂ।
ਊਚ ਨੀਚ ਮੈਂ ਬਸੈ, ਬਸੈ ਪੋਲੇ, ਬਸੈ ਨਹੀਂ ਪੜਨਾ, ਬਸੈ। ਕਬਹੂ ਸੋਗ ਹਰਖ ਰੰਗ ਹੱਸੈ, ਇੱਥੇ ਅਧਕ ਲੱਗੇਗਾ। ਅਧਕ ਦਾ ਮਤਲਬ ਇਹ ਕਿ ਕੱਸ ਕੇ ਬੋਲਣਾ ਸ਼ਬਦ ਨੂੰ, ਅਧਕ ਲਾਉਣਾ ਨਹੀਂਗਾ, ਇਹਨੂੰ ਕੱਸ ਕੇ ਬੋਲਣਾ ਸ਼ਬਦ ਨੂੰ। ਸਮਝ ਲੱਗੀ?
ਹਾਂਜੀ।
ਹਾਂ। ਕਬਹੂ ਨਿੰਦ ਚਿੰਦ ਵਿਵਹਾਰ, ਕਬਹੂ ਊਬ ਆਕਾਸ ਪਿਆਲ, ਕਬਹੂ ਬੇਤਾ ਬ੍ਰਹਮ ਵਿਚਾਰ, ਨਾਨਕ ਆਪ ਮਿਲਾਵਣ ਹਾਰ, ਨਾਨਕ ਆਪ ਮਿਲਾਵਣ ਹਾਰ। ਕਬਹੂ ਨਿਰਤ ਕਰੈ ਬਹੁ ਭਾਤ, ਕਬਹੂ ਸੋਏ ਰਹਿ ਦਿਨ ਰਾਤ, ਕਬਹੂ ਮਹਾ ਕ੍ਰੋਧ ਵਿਕਰਾਲ, ਕਬਹੂ ਸਰਬ ਕੀ ਹੋਤ ਰਵਾਲ, ਕਬਹੂ ਹੋਏ ਬਹਿ ਵੱਡ ਰਾਜਾ। ਵੱਡ ਇਹ ਕੱਸ ਕੇ ਬੋਲਣਾ, ਵੱਡ ਹਾਂ, ਰਾਜਾ ਕਬਹੂ, ਇੱਥੇ ਹੁਣ ਔਂਕੜ ਦੇ ਨਾਲ ਆਇਆ।
ਵੱਡ।
ਪਿੱਛੇ ਆਪ ਪੜ੍ਹ ਕੇ ਆਏ ਦਲੈਂਕੜਾਂ ਦੇ ਨਾਲ, ਇਹ ਹੈ ਕਬਹੂ।
ਕਬਹੂ।
ਹਾਂ, ਜੇ ਦਲੈਂਕੜ ਆਉਂਦੀ ਫਿਰ ਬਣਨਾ ਹੈ ਕਬਹੂ। ਠੀਕ ਆ। ਕਬਹੂ ਭਿਖਾਰੀ ਨੀਚ ਕਾ ਸਾਜਾ। ਜੋ ਸੰਗਤਾਂ ਜਾਪ ਕਰਦੀ ਹੈ ਫਿਰ ਉਹ ਕਬਹੂ ਕਬਹੂ ਸਾਰਾ ਪੜ੍ਹ ਜਾਂਦੀ ਹੈ ਦਲੈਂਕੜਾ ਲਾ ਕੇ। ਧਿਆਨ ਰੱਖਣਾ, ਕਬਹੂ ਭਿਖਾਰੀ ਨੀਚ ਕਾ ਸਾਜਾ, ਕਬਹੂ ਇੱਥੇ ਦਲੈਂਕੜਾਂ ਦੇ ਨਾਲ। ਕਬਹੂ ਅਪਕੀਰਤ ਮੈਂ ਆਵੈ, ਕਬਹੂ ਭਲਾ ਭਲਾ ਕਹਾਵੈ, ਜੋ ਪ੍ਰਭ ਰਾਖੈ ਤਿਵ ਹੀ ਰਹੈ, ਤਿਵ ਹੀ ਰਹੈ। ਗੁਰ ਪ੍ਰਸਾਦ ਇਕੱਠਾ ਪੜ੍ਹਨਾ। ਨਾਨਕ ਸੱਚ ਕਹੈ, ਕਹੇ ਨਹੀਂ ਪੜ੍ਹਨਾ, ਕਹੈ। ਦਲਾਵਾਂ ਦਾ ਖਾਸ ਕਰਕੇ ਧਿਆਨ ਰੱਖਣਾ। ਕਬਹੂ ਹੋਏ ਪੰਡਤ ਕਰੇ ਬਖਿਆਣ। ਬਖਿਆਣ ਇੱਥੇ ਹੁਣ ਖੱਖੇ ਦੇ ਪੈਰ ਵਿੱਚ ਜਈਆ ਲੱਗਾ, ਇਹਨੂੰ ਸੰਗਤਾਂ ਨੂੰ ਬਹੁਤੀਆਂ ਸਮਝਦੀਆਂ ਹਾਹਾ ਲੱਗਾ, ਹਾਹਾ ਨਹੀਂ ਲੱਗਾ, ਇਹ ਜਈਆ ਲੱਗਾ। ਇਸ ਦਾ ਉਚਾਰਨ ਹੈ ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨੰਨੇ ਔਂਕੜ, ਬਖਿਆਣ।
ਬਖਿਆਣ।
ਹਾਂ, ਜਈਏ ਨੇ ਐੜਾ ਬਣ ਜਾਣਾ। ਕਬਹੂ ਮੋਨ ਧਾਰੀ ਲਾਵੈ ਧਿਆਨ, ਕਬਹੂ ਤਟ ਤੀਰਥ ਇਸਨਾਨ, ਤਟ ਅਧਕ ਲਾ ਕੇ ਤੀਰਥ ਇਸਨਾਨ, ਕਬਹੂ ਸਿੱਧ ਸਾਧਕ ਮੁਖ ਗਿਆਨ। ਕਬਹੂ ਕੀਟ ਹਸਤ ਪਤੰਗ ਹੋਏ ਜੀਆ, ਅਨਕ ਜੋਨ ਭਰਮੈ ਭਰ ਮੀਆ। ਭਰਮੀਆ ਨਹੀਂ ਪੜਨਾ, ਭਰ ਮੀਆ, ਜਿਹੜਾ ਭਰ ਮਤਲਬ ਸੰਬੰਧਕ ਬੋਲਣਾ, ਪਰ ਮੀਆ। ਨਾਨਾ ਰੂਪ, ਇਹ ਨਾਨਾ ਨਹੀਂ ਕਹਿਣਾ, ਨਾਨਾ ਭਾਰਾ ਕਰਕੇ, ਨਾਨਾ ਰੂਪ ਜੋ ਸੁਆਗੀ ਦਿਖਾਵੇ। ਹੁਣ ਸੱਸੇ ਦੇ ਪੈਰ ਵਿੱਚ ਵਾਵਾ ਲੱਗਾ, ਇਸ ਦਾ ਉਚਾਰਨ ਹੈ ਸੱਸੇ ਔਂਕੜ ਐੜੇ ਕੰਨਾ ਗੱਗੇ ਬਿਆਰੀ, ਸੁਆਗੀ। ਤੇ ਸੰਗਤਾਂ ਕਈ ਬਿੰਦੀ ਲਾ ਕੇ ਪੜ੍ਹਦੀਆਂ ਸੁਆਂਗੀ, ਉਹ ਵੀ ਸ਼ੁੱਧ ਹੈ। ਬਿੰਦੀ ਲਾ ਕੇ ਪੜ੍ਹਦੀਆਂ ਉਹ ਸ਼ੁੱਧ ਹੈ, ਸੁਆਂਗੀ ਵੀ ਪੜ੍ਹ ਲਓ। ਸੰਪਰਦਾਵਾਂ ਦੇ ਜਿਸ ਦਾ ਉਚਾਰਨ ਕਰਿਆ ਜਾਂਦਾ ਸੱਸੇ ਔਂਕੜ ਐੜੇ ਕੰਨਾ ਗੱਗੇ ਬਿਆਰੀ, ਬਿੰਦੀ ਤੁਰਿਆ ਸੁਆਗੀ।
ਸੁਆਗੀ।
ਹਾਂ, ਬਿੰਦੀ ਲਾ ਸਕਦੇ ਜੀ, ਸੁਆਂਗੀ ਪੜ੍ਹ ਸਕਦੇ। ਦਿਖਾਵੈ ਜੋ ਪ੍ਰਭ ਭਾਵੈ ਤਿਵੈ ਨਚਾਵੈ। ਹੁਣ ਇੱਥੇ ਦਲਾਵਾਂ ਲੱਗੀਆਂ ਸਾਰਿਆਂ ਨੂੰ ਧਿਆਨ ਰੱਖਣਾ। ਭਾਵੈ ਤਿਵੈ ਨਚਾਵੈ, ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨਾ ਕੋਏ। ਕਬਹੂ ਸਾਧ ਸੰਗਤ ਇਹੋ ਪਾਵੈ, ਉਸ ਅਸਥਾਨ ਤੇ ਬਹੁਰ ਨਾ ਆਵੈ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਅਸਥਾਨ ਕਾ ਨਹੀਂ ਬਿਨਾਸ਼। ਮਨ ਤਨ ਨਾਮ ਰਤੇ, ਇੱਥੇ ਵਿਸਰਾਮ। ਇੱਕ ਰੰਗ ਸਦਾ ਬਸਹਿ ਪਾਰ ਬ੍ਰਹਮ ਕੈ ਸੰਗ। ਜੋ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਖਟਾਨਾ ਅਧਕ ਲਾਗੀ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਕੈ ਤੇ ਵਿਸਰਾਮ ਲਾਉਣਾ, ਕੇ ਨਹੀਂ ਪੜਨਾ ਕੈ। ਇਸ ਅਸ਼ਟਪਦੀ ਦੇ ਵਿੱਚ ਆਪ ਜਿੱਥੇ ਦਲਾਵਾਂ ਲੱਗੀਆਂ, ਦਲਾਵਾਂ ਹੀ ਉਚਾਰਨ ਹੋਵੇ, ਧਿਆਨ ਰੱਖਣਾ ਹੈ। ਸੋ ਆਪਣੀਆਂ ਗਿਆਰਾਂ ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।